ਤ੍ਰੀ ਦੇ ਦਰਮਿਆਨ ਦੇ ਆਦਮ ਨੂੰ ਇੱਕ ਬੱਚਾ ਚੁੱਕਿਆ ਗਿਆ ਸੀ 112 ਤੇ ਗੋਲਡਾਈ ਸੀ ਕਿ ਬੱਚਾ ਉਥੋਂ ਚੁੱਕਿਆ ਗਿਆ ਕਾਲੀ ਮਾਤਾ ਮੰਦਰ ਦੇ ਨੇੜੇ ਤੋਂ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਤੋਂ ਬਾਅਦ ਅਸੀਂ 360 ਕੀਤਾ ਉਸ ਦੇ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ ਬਿਆਨ ਲਿਖ ਕੇ ਪੱਤਰ ਰਜ ਕੀਤਾ ਗਿਆ ਐਫ ਆਈ ਆਰ ਨੰਬਰ 12 ਗੋਰੀ ਗੇਟ ਥਾਣੇ ਦੀ ਅੰਡਰ ਸੈਕਸ਼ਨ 99 ਤੇ 137 ਬੀ ਦੇ ਅ ਇਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਸਿਟੀ ਡੀਐਸਪੀ ਸਿਟੀ ਵਨ ਤੇ ਐਸਐਚਓ ਨਾਲ ਲਿਕੇ ਇਨਾਂ ਨੇ ਜਦੋਂ ਇਹਦਾ ਕੰਮ ਕੀਤਾ ਟੈਕਨੀਕਲ ਐਵੀਡੈਂਸ ਕਲੈਕਟ ਕੀਤਾ ਇਨਫੋਰਮੇਸ਼ਨ ਇਕੱਠੀ ਕੀਤੀ ਤੇ ਜੂਮਨ ਇੰਟੈਲੀਜੈਂਸ ਤੇ ਕੰਮ ਕੀਤਾ ਤੇ ਇਹਦੇ ਦੋ ਬੰਦੇ ਅਰੈਸਟ ਹੋਏ ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਚਾਂ ਇਹਨਾਂ ਦੋਨੋਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਰਿਕਵਰ ਹੋਇਆ ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਚੈਨਲ ਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ ਇਹ ਵੀਰ ਹਕੀਕਤ ਰਾਏ ਸਕੂਲ ਦੀ ਬੈਕਸਾਈਡ ਤੋਂ ਰਿਕਵਰ ਹੋਇਆ ਬੱਚਾ ਇਹਨਾਂ ਦਾ ਜਿਹੜਾ ਮੋਟਿਵ ਸੀਗਾ ਜਿਹੜੀ ਦੋਸ਼ੀ ਇੰਨਾ ਚੇਗਾ ਪੱਪੂ ਉਹਦੀ ਲੜਕੀ ਤੇ ਵਿਆਹ ਨੂੰ 10 ਸਾਲ ਹੋ ਗਏ ਸੀ ਬੜਾ ਬੱਚਾ ਪਈ ਸੀ ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦਊਗਾ ਨਾਲ ਜਿਹੜਾ ਬਿੱਟੂ ਸੀਗਾ ਉਹਨੂੰ ਇੰਨੇ ਪੈਸੇ ਨਾਲ ਸੁਤਤਾ ਸੀ ਆਰਾਊਂਡ 50 ਹਜ਼ਾਰ ਇਹਨੇ ਕਿਹਾ ਸੀ ਮੈਂ ਤੈਨੂੰ ਦੇ ਦਊਂਗਾ ਜੇ ਉਹ ਬੱਚਾ ਕੋਈ ਚੱਕ ਕੇ ਲੈ ਆਂਦਾ ਸੁ ਬਿੱਟੂ ਨਾਲ ਗਿਆ ਸੀ ਬਿੱਟੂ ਨੇ ਹੀ ਇਹ ਬੱਚਾ ਚੱਕਿਆ ਸੀ ਪੱਪੂ ਦੇ ਨਾਲ ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ ਬੱਚਾ ਰਿਕਵਰ ਹੋ ਗਿਆ ਬੜਾ ਟ੍ਰੋਮਾ ਸੀਗਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ ਸੁੱਤੇ ਹੋਏ ਸੀ ਸੁਬਾ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਸੋ ਇਹਦੇ ਚੰਗਾ ਕੰਮ ਕੀਤਾ ਪੁਲਿਸ ਨੇ ਐਸਐਚਓ ਨਾਲ ਰਿਗੇਟ ਨੇ ਅੰਡਰ ਦਾ ਸੁਪਰਵੀਜ਼ਨ ਆਫ ਜਿਹੜਾ ਪਹਿਲਾਂ ਦੱਸਿਆ ਸੀ ਸਿਟੀ 1 ਡੀਐਸਪੀ ਤੇ ਐਸਪੀ ਸਿਟੀ ਸਰਫਰਸ ਸੋ ਮੈਂ ਮੁਬਾਰਕਵਾਦ ਵੀ ਦੇਣਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ 112 ਦੀ ਵਾਤਵਾਰ ਦੀ ਯੂਜ਼ ਕਰਨਾ ਕਿਉਂਕਿ ਇਹ ਕਿਵੇਂ ਸੀ ਕਿ ਇਹ ਜਦ 112 ਤੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਜੋ ਨਾਮ ਦੇ ਨਾਲ ਹੀ ਉੱਤੇ ਕੰਮ ਕੀਤਾ ਗਿਆ ਫਿਰ ਬੱਚਾ ਇਹਨੂੰ ਰਿਕਵਰ ਕੀਤਾ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਜਿਹੜੇ ਬਿੱਟੂ ਤੇ ਪੱਪੂ ਐ ਇੱਥੇ ਦੇ ਰਹਿਣ ਵਾਲੇ ਆ ਦੋਨੋਂ ਇੱਕ ਸਰੰਦ ਰੋਲ ਰਹਿੰਦਾ ਬਿੱਟੂ ਤੇ ਜਿਹੜਾ ਪੱਪੂ ਐ ਇਹ ਇੱਥੇ ਦਾ ਪਾਤਸ਼ੋਹੜ ਦਾ ਰਹਿਣਾ ਫਟੇ ਹੁਣ ਇਹਨਾਂ ਦੀਆਂ ਝੁੱਗੀਆਂ ਹੀ ਨੇ ਉਹ ਝੁੱਗੀਆਂ 'ਚ ਰਹਿੰਦੇ ਨੇ